ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਸਾਡੇ ਖਾਣਾ ਗਰਮੀਆਂ ਨੂੰ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਚਾਰ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆ ਝੋਟੀ ਤੁਹਾਨੂੰ ਸੂਈ ਸਵਾਈ ਦਿਖਾਵਾਂਗੇ। ਜਦੋਂ ਵੀ ਵੀਰ ਜੀ ਨਾਲ ਕੋਲ ਆਈਦਾ ਵਾ, ਪਸ਼ੂ ਜਿਹੜੇ ਆ ਸਾਰੇ ਚੰਗੇ ਦੁੱਧ ਵਾਲੇ ਜਿਹੜੇ ਵੀਰ ਜੀ ਕੋਲ ਹੁੰਦੇ ਆ, ਭਾਵੇਂ ਗਾਵਾਂ ਹੋਣ ਤੇ ਭਾਵੇਂ ਮੱਝਾਂ ਹੋਣ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਆਪਣਾ ਅੱਗੇ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਲਿਆ ਕਰੋ, ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਸੁਣਾਓ।
ਚਲੋ ਵਧੀਆ ਜੀ। ਤੇ ਕੀ ਬੜੇ ਦਿਨ ਪਾਤੇ ਜੀ।
ਐਰ ਕੀ ਯਾਰ ਮਾਲ ਆਉਂਦਾ ਹੀ ਵਿਕ ਜਾਂਦਾ ਸੀ, ਹੁਣ ਨਗੀਨੇ ਹੀ ਚੁਣ ਚੁਣ ਕੇ ਲਿਆਂਦੇ ਵੇਖੋ।
ਠੀਕ ਆ, ਤੇ ਚਲੋ ਨਾਮ ਦੱਸ ਦਈਏ ਇੱਕ ਵਾਰੀ
ਹਾਂਜੀ। ਨਾ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਈਏ।
ਸਤੱਤਰ ਇੱਕ ਸੌ ਪੰਜ ਉਨਾਨਵੇਂ ਇੱਕ ਇਕਿਆਸੀ।
ਠੀਕ ਹੈ। ਉਦੋਂ ਜਿਹੜੀਆਂ ਵੱਡੀਆਂ ਮੱਝਾਂ ਪਈਆਂ ਵੇਚ ਗਈਆਂ ਸਾਰੀਆਂ?
ਵੀਰ ਜੀ, ਉਹ ਅੱਧੇ ਘੰਟੇ 'ਚ ਵੇਖੀਆਂ, ਹੱਲੇ ਤੱਕ ਫੋਨ ਆਉਂਦੇ ਵੀਰਾਂ ਦੇ।
ਠੀਕ ਹੈ। ਉਦੋਂ ਮੱਝਾਂ ਵੀ ਚਲੋ ਸਾਰੀਆਂ ਵੱਡੀਆਂ ਸੀ, ਚੰਗੇ ਦੁੱਧ ਵਾਲੀਆਂ ਸੀ, ਤੇ ਅੱਜ ਗਾਵਾਂ ਵੀ ਚਲੋ ਚੰਗੀਆਂ ਵਾ।
ਹਾਂਜੀ। ਆ ਵੇਖੋ ਵੀਰ ਜੀ ਵੈੜ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਮਾਰਿਓ ਕੈਮਰਾ ਇਹਦਾ।
ਇਹ
ਸੂਈ ਨੂੰ ਦੋ- ਹੋ ਗਏ ਜੇ ਕੋਈ ਦਸ ਦਿਨ ਤੋਂ ਲਾ ਲਓ, ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਮੈਲੇ ਤੇ
ਮੈਲਾ
ਮਗਰ ਕੀ ਜੇ
ਆਈ ਜੇ।
ਮੈਲਾ ਮਾਰਨ ਡਈ ਜੇ
ਬੱਚਾ? ਕੀ ਜੇ ਮਗਰ?
ਵੱਛੀ ਜੇ
ਮੱਛੀ ਮਗਰ।
ਮਗਰ ਵੱਛੀ ਵੀ ਚੰਗੇ ਟੀਕੇ ਦੀ ਵੱਛੀ ਹੈ ਜੀ।
ਇਹ ਵੀਰ ਜੀ, ਆਪ ਆਪ ਸਨੋਮੈਨ ਦੀ ਜੇ।
ਅੱਛਾ
ਹਾਂਜੀ, ਤੇ ਇਹਦੇ ਮਗਰ ਪਾਈਪਰ ਸੈਕਸਡ ਪਾਈਪਰ ਇਹਨੂੰ ਲੱਗਾ ਸੀ, ਸੈਕਸਡ ਦੀ ਵੱਛੀ ਜੇ।
ਅੱਛਾ, ਪਾਈਪਰ ਦੀ ਜਿਹੜੀ ਵੱਛੀ ਆ ਜਿਹੜੀ ਇਹ ਵਾਲੀ।
ਹਾਂ, ਆਪ ਸਨੋਮੈਨ ਦੀ ਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਖੋਲੋ ਹਾਂ ਫਿਰ ਤੋਰੀਏ।
ਉਹਨੇ ਹੈ ਕਰੀ।
ਕਿੰਨੇ ਦਿਨ ਹੋ ਗਏ ਇਹਨਾਂ ਸੂਈ ਨੂੰ?
ਇਹਨੂੰ ਤੁਸੀਂ ਦਸ ਤੋਂ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਦੁੱਧ ਪੱਕਾ ਕਿੰਨਾ ਤਿਆਰ ਇਹਦੇ
ਦੁੱਧ ਦੁੱਧ ਸਤਾਈ ਕਿਲੋ, ਪਰ ਛੱਬੀ ਕਿਲੋ ਦੀ ਗਰੰਟੀ ਏ। ਜੇ ਇੱਥੇ ਕੋਈ ਆਏਗਾ ਤਾਂ ਸਤਾਈ ਕਿਲੋ ਚਵਾ ਦਾਂਗੇ।
ਜਿਹੜਾ ਤਿਆਰ ਚਵਾ ਕੇ ਦੋਗੇ?
ਤੇ ਵੀਰ ਜੀ, ਜੇ ਕੋਈ ਆਨਲਾਈਨ ਮੰਗਾਊਗਾ, ਜੇ ਆਨਲਾਈਨ ਮੰਗਾਊ ਫਿਰ ਪੰਜ ਕਿਲੋ ਦੀ ਆਪਣੀ ਪੂਰੀ ਪੂਰੀ ਗਾਰੰਟੀ ਹੋਊਗੀ।
ਹਾਂ, ਲੀਟਰ ਮਾਰ ਲੈ ਭਾਈ, ਕੋ ਆਪਣਾ ਕੰਡਾ ਲੈ ਆਏ। ਤੇ ਜੇ ਕੋਈ ਇੱਥੇ ਚਵਾ ਕੇ ਫਿਰ ਭਾਈ ਸਤਾਈ ਵੀ ਚਵਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਕੰਡਾ ਕੋ ਨਾਲ ਲੈ ਆਏ।
ਬਾਕੀ ਇਹ ਆ ਵੀ ਕਈ ਵਾਰੀ ਸਫ਼ਰ 'ਚ ਜਦੋਂ ਜਾਂਦੀਆਂ ਵਾ, ਫਿਰ ਕਈ ਵਾਰੀ ਕਿਲੋ ਦੋ ਕਿਲੋ ਦਾ ਸਫ਼ਰ ਫਰਕ ਜਿਹੜਾ ਪਾ ਜਾਂਦੀਆਂ, ਉਹਦੇ ਕਰਕੇ ਜਿਹੜਾ
ਹਾਂਜੀ,
ਇਹ ਵੀਰ ਜੀ ਫਾਰਮ ਚ ਲਈਆਂ, ਖੁੱਲੀਆਂ ਰਹਿੰਦੀਆਂ ਨਾ ਉੱਥੇ, ਤਾਂ ਕਰਕੇ ਇਸ ਤਰ੍ਹਾਂ ਫਿਰ
ਦੱਸਣ ਦੇ। ਠੀਕ ਆ।
ਤੇ ਲੈ ਜਾ ਭਰਾ, ਇਹਨਾਂ ਟਾਈਮ ਫਿਰ ਬਾਅਦ ਡਾਲਾਂਗੇ।
ਕਰਦੀਆਂ।
ਬਾਕੀ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈਆਂ ਵਾ
ਲੰਮੀ ਕਰ ਥੋੜੀ।
ਤੇ ਨਿੱਗਰ ਹਵਾਨੇ ਦੀ, ਕੰਪੈਕਟ ਹਵਾਨੇ ਦੀ ਆ। ਇੱਕ ਮਿੰਟ ਰੋਕਿਓ ਵੀਰ ਜੀ ਇੱਥੇ। ਆਹ ਥਣ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਇਹਦੀਆਂ ਦੇਖ ਸਕਦੇ।
ਥੱਲੇ ਵੀਰ ਜੀ ਬਿਜਲੀ ਘਰ ਹੀ ਬਣਿਆ। ਇੱਧਰ ਦੀ ਭਾਵੇਂ ਬਹਿ ਜਾਓ, ਇੱਧਰ ਵੇਖੋ, ਐਡੀ ਠੰਡੀ ਸੀ।
ਦੇਖੋ ਇਹਦਾ।
ਬਿਲਕੁਲ ਦੂਰ ਦੂਰ ਜਿਹੜਾ ਥਣ ਆ। ਚਲੋ ਲੈ ਜਾਓ ਫਿਰ।
ਚੱਲ
ਤੇ ਹੈਗੀ ਬਿਲਕੁਲ ਠੰਡੀ ਸੀਲ ਆ, ਚੰਗੀ ਕਮਾਲ ਦੀ ਵੈੜ ਆ ਕਿ ਜਿਹੜੀ।
ਇਹਦੇ ਵਿੱਚ ਧਾਰਾ ਮਰਾ ਰਹੀ ਆ ਇਹ ਮੜਾ।
ਦਿਖਾ ਦਿਓ।
ਵੀਰ ਜੀ, ਉੱਥੇ ਚਵਾਈ ਮਸ਼ੀਨੇ ਆਈ ਹੱਥ ਤੇ ਕੀਤੀ, ਥੋੜਾ ਫਰਕ ਪਿਆ ਦੁੱਧ ਦਾ।
ਠੀਕ ਹੈ।
ਵੇਖੋ।
ਇਹ ਭਾਵੇਂ ਚਵਾਈ ਇਹਦੀ ਹੱਥ ਨਾਲ ਕਰ ਲਓ ਤੇ ਭਾਵੇਂ ਕਰ ਲਓ ਮਸ਼ੀਨ ਨਾਲ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਵੀਰ ਜੀ, ਦੁੱਧ ਤੀਹ ਤੋਂ ਪਲੱਸ ਜਾਊਗੀ ਮੈਲਾ ਮੂਲਾ ਮਾਰ ਕੇ।
ਤੇ ਮੁੱਲ ਇਹਦਾ
ਮੁੱਲ ਦਾ ਕਰਦੀ ਸਰ।
ਮੁੱਲ ਇਹਦਾ ਕਰ ਦਈਏ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਕਿ ਕਰ ਦਈਏ ਵਿੱਚ ਮਾਨਤਨ?
ਵੇਖ ਲਓ, ਤੁਸੀਂ ਕਰਾਓ ਆਪੇ।
ਆਪੇ ਕਰਾ ਲਓ ਤੇ ਜਿੰਨਾ ਕਰਾਉਣਾ ਤੁਸੀਂ ਆਪੇ ਕਰ ਦੋ ਜਿੰਨਾ
ਕਰ ਦੋ ਜੀ ਅੱਜ ਆਪ ਹੀ।
ਦੋ ਹਜ਼ਾਰ ਛੱਡ ਦਈਏ
ਕਰ।
ਕਿੰਨੇ ਦੀ? ਤਰਿਆਨਵੇਂ ਦੀ ਕਿ ਹੋਰ ਕਰ ਦਈਏ?
ਤਰਿਆਨਵੇਂ ਦੀ। ਅੱਗੋਂ ਕਰ ਦੋ, ਤੁਸੀਂ ਆਪਣੀ ਮਰਜ਼ੀ ਨਾਲ ਕਰ ਕਰ ਦੋ।
ਇੱਕੋ ਗੱਲ, ਪੂਰੇ ਨੱਬੇ ਦੀ ਦੇ ਦਈਏ।
ਦੇ ਦਾਂਗੇ ਭਾਜੀ, ਪਰ ਦਿੰਦਾ ਨਹੀਂ ਇਹਨੇ ਦੁੱਧ ਵਾਲੀ ਕੋਈ,
ਦੇ ਦਾਂਗੇ ਵੀਰ। ਇਹਨੇ ਦਿੰਦਾ ਨਹੀਂ ਜੇ ਕੋਈ।
ਠੀਕ ਹੈ।
ਪਰ ਦੇਣਾ ਦੁੱਧ ਕੋਈ ਤਸੱਲੀ ਕਰਾ ਕੇ ਖੜੇ ਇੱਥੇ ਸਾਡੇ ਕੋਲ, ਭਾਵੇਂ ਦੋ ਡੰਗ ਚੋ ਗਿਆ, ਲੀਟਰ ਮਰਵਾ ਕੇ ਖੜੇ ਕੋਈ।
ਬਾਕੀ ਇਹ ਕਿ ਦੁੱਧ ਘਰੋਂ ਚਵਾ ਕੇ ਕੋਈ ਖੜੇ ਹਨਾ। ਠੀਕ ਹੈ।
ਹਾਂਜੀ, ਹੁਣ ਹਾਂ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਇਹ ਤੇ ਇਹਨੂੰ
ਇਹ ਸੂਈ ਨੂੰ ਡੇਢ ਡੇਢ ਮਹੀਨੇ ਦਾ ਤੁਸੀਂ ਲਾ ਲਓ ਬੱਚਾ ਤੁਸੀਂ। ਆਹ ਬੱਚਾ ਜੀ, ਠੀਕ ਹੈ।
ਆਹ ਬੱਚਾ ਜੀ।
ਕੋਈ ਡੇਢ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ।
ਤੇ ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹਦੇ ਕੋਲੇ ਵਿੱਚ ਦੁੱਧ ਚੌਦਾਂ ਕਿਲੋ ਹੋਊਗਾ।
ਅੱਛਾ,
ਆਪਾਂ ਜੇ ਕੋਈ ਆਨਲਾਈਨ ਮੰਗਾਊ ਬਾਰਾਂ ਕਿਲੋ ਦੀ ਗਾਰੰਟੀ, ਇੱਥੇ ਆਪਾਂ ਤੇਰਾਂ ਚੌਦਾਂ ਕਿਲੋ ਚਵਾ ਦਾਂਗੇ।
ਠੀਕ ਹੈ।
ਇੱਕ ਅਗਲੇ ਥਣ 'ਚ ਮਾੜੀ ਭੂਰ ਵੀ ਹੈਗੀ ਜੀ।
ਅੱਛਾ,
ਹਾਂ, ਆ ਮਾੜਾ ਵਿਖਾ ਦਿਓ।
ਆਹ ਵਿਖਾ ਦਿਓ ਮਾੜਾ ਚਵਾ। ਆ ਵੇਖੋ,
ਆਹ ਅਗਲੇ ਥਾਂ 'ਚ ਭੂਰ ਆ ਜਿਹੜੀ,
ਹਾਂ,
ਬਾਕੀ ਚਵਾ ਵਿੱਚ ਸਾਫ ਆ ਵੇਖੋ।
ਤੇ ਬਾਕੀ ਸਾਰੇ ਥਣਾਂ ਦਾ ਚਵਾ ਸਾਫ ਹੈ। ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਛੱਡ ਛੱਡ ਦੇ ਬਾਅਦ ਲੈ ਤੂੰ ਮੈਂ ਮੈਂ ਤੇ ਤੋਰੇ ਸਮਰਿਆ ਮਾੜੀ ਜਿਹੀ ਪਿਆ ਤੇ ਜ਼ਿਆਦਾ ਪਾ ਲਿਆ।
ਬਾਕੀ ਹੈਗੀ ਜਰਸੀ ਆ ਜਿਹੜੀ, ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦਾ ਕਿ ਹੁਣ ਹੈਗਾ ਇਹਦੇ ਕੋਲ।
ਵੀਰ ਜੀ, ਆਪਾਂ ਇਸ ਤਰ੍ਹਾਂ ਹੀ ਚੋਂਦੇ ਜੇ, ਉਹ ਮਤਲਬ ਫਾਰਮ ਚੋਂ ਲਈ ਇਹ ਤੇ ਆਹ ਜੋੜਾ ਇੱਕੋ ਘਰੋਂ ਆਇਆ ਫਾਰਮ ਚੋਂ, ਤੇ ਉਹ ਅਸੀਂ ਦੁੱਧ ਪਿਆ ਦਿੰਦੇ ਜੇ ਵੱਛੇ ਨੂੰ ਬੋਤਲ ਨਾਲ ਉਤਰਾ ਹੀ ਚੋਲੀ ਦੀ,
ਅੱਛਾ, ਠੀਕ ਹੈ,
ਭਾਵੇਂ ਥੱਲੇ ਵੀ ਛੱਡ ਕੇ ਚੋਵੇ, ਜਿੱਦਾਂ ਮਰਜ਼ੀ ਉਹ ਤਸੱਲੀ ਕਰੇ।
ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ।
ਠੀਕ ਹੈ।
ਹਾਂ,
ਆ ਵੇਖੋ ਚਵਾ ਫਿਰ।
ਚਲੋ ਮੁੱਲ ਦੱਸੀਏ ਫਿਰ, ਹੁਣ ਤਾਂ ਧਾਰਾਂ ਨਾ ਮਾਰੀਏ ਥੱਲੇ, ਕਰੀਏ ਕਿ ਮਾਨਤਾਨ ਵਿੱਚ
ਮੁੱਲ ਚਾਲੀ ਕਰ ਦਈਏ, ਦੋ ਘੱਟ ਕਰ ਦਈਏ ਫਿਰ।
ਤੁਸੀਂ ਕਰਾ ਲਓ ਜਿੰਨਾ ਕਰਾਉਣਾ।
ਪੈਂਤੀ ਦੀ ਦਈਏ ਵੀ ਤੇ।
ਦੇ ਦੋ ਫਿਰ, ਤੁਹਾਡੀ ਨਹੀਂ ਮੋੜਨੀ ਅੱਜ।
ਠੀਕ ਹੈ।
ਆ ਵੀਰ ਜੀ, ਦੋ ਸੌ ਤੇਈ ਛੱਬੀ ਤਿੰਨ ਸੌ ਛੱਬੀ ਨੰਬਰ ਟੈਗ, ਚੰਡੀ ਡੇਅਰੀ ਫਾਰਮ,
ਤੇਰਾ ਲੱਖ।
ਹਾਂ, ਦਿਖਾਇਓ ਇੱਕ ਵਾਰੀ ਫਿਰ ਕਰੇ ਇੱਧਰ ਨੂੰ।
ਇਹਦੇ ਇੱਕੋ ਫਾਰਮ ਚੋਂ ਆਈਆਂ ਜੀ। ਆ ਵੇਖੋ,
ਹਾਂ, ਦੇਖ ਸਕਦੇ ਜੀ, ਚੰਦੀ ਡੇਅਰੀ ਫਾਰਮ ਤਿੰਨ ਸੌ ਛੱਬੀ ਨੰਬਰ ਟੈਗ ਹੈ ਜਿਹੜਾ।
ਇਹ ਇੱਕ ਮਹੀਨਾ ਪਹਿ ਇਹ ਮਹੀਨਾ ਇੱਕ ਪਹਿਲਾਂ ਸੂਪੀ ਜੀ,
ਇਹ ਵਿੱਚ ਕੱਚੀ ਲਈ ਹੈ
ਅੱਛਾ
ਫਿਰ ਇਕੱਠੀਆਂ ਲੱਦ ਕੇ ਲਿਆਂਦੀਆਂ, ਆਉਂਦੀ
ਫਾਰਮ ਚੋਂ।
ਅੱਛਾ।
ਸੂਪੀ ਨਹੀਂ। ਆ ਵੇਖੋ, ਅਜੇ ਮੈਲਾ ਮਾਰਦੀ, ਦਵਾਈ ਦਵਾਈ ਸਹਾਈ ਦੀ ਜੇ ਆਪਾਂ ਝੂਠ ਮਾਰ ਕੇ ਨਹੀਂ ਜੇ ਦੇਣੀ। ਦੁੱਧ ਤੇਰਾਂ ਚੌਦਾਂ ਕਿਲੋ ਹੁਣ ਵੀ ਹੈਗਾ ਜੇ ਤਿਆਰ ਆ।
ਆ ਪੂਛ ਇਹਦੀ ਦੇਖ ਸਕਦੇ ਹੋ, ਉਤਰਾ ਹੀ ਲਿਬੜੀ ਹੈ ਜਿਹਨੂੰ।
ਬਿਲਕੁਲ, ਕੋਈ ਕਹੇਗਾ ਤਾਂ ਅਸੀਂ ਡਾਕਟਰ ਨਾਲ ਵੀ ਗੱਲ ਕਰਾ ਦਾਂਗੇ ਜਿੰਨਾ।
ਅੱਛਾ,
ਹਾਂ, ਬੱਚਾ ਇਹਨੇ ਮਰਿਆ ਦਿੱਤਾ ਜੀ, ਹਲਾਰਿਆਂ ਨੂੰ ਇਹ ਗੱਡੀ 'ਚ ਆਈ ਜੀ।
ਸਫਾਈ ਸਫੂਈ ਕਰਾ ਦੀ
ਹਾਂ
ਹਾਂ, ਸਾਰਾ
ਹੁਣ ਪੂਰੀ ਕੇ।
ਬਿਲਕੁਲ ਹੀ ਇਹ ਚੀਜ਼ ਦੀ ਗਰੰਟੀ ਹੋਏਗੀ।
ਓਕੇ ਬਿਲਕੁਲ।
ਠੀਕ ਆ,
ਹਾਂ, ਦੁੱਧ ਵੀ ਤੁਹਾਨੂੰ ਪਤਾ ਵੀਹ ਪਲੱਸ ਤੇ ਕਰਨਾ ਇਹਨੇ, ਦਸ ਲੱਗ ਜਾਣੇ ਆ ਜੀ।
ਠੀਕ ਹੈ ਜੀ।
ਹਾਂਜੀ, ਹੁਣ ਬਾਰਾਂ।
ਬਾਕੀ ਇਹ ਵੀ ਚਲੋ ਸਹੀ ਸਲਾਮਤ ਸੂੰਦੀ ਫਿਰ ਤੇ ਚਲੋ ਦੁੱਧ ਇਹਨੇ ਦੁੱਧ ਤੇ ਇਹਨੇ ਚੰਗਾ ਕੱਢਣਾ ਸੀ।
ਹਾਂ, ਫੇਰ ਤੇ ਤੁਹਾਨੂੰ ਪਤਾ ਹੈ ਜੀ।
ਵੀਰ ਜੀ, ਇਹਦਾ ਜਵਾਬ ਵਿਖਾ ਦਿਓ।
ਦਿਖਾ ਦਈਏ ਤਾਂ।
ਵੀਰ ਭਰਾ ਬਾਈ ਫੋਨ ਕਰਦੇ ਵੀ ਚਵਾ ਨੀ ਵੀਰ ਜੀ ਤੁਸੀਂ ਵਿਖਾਇਆ।
ਠੀਕ ਹੈ, ਖੋਲੋ ਫਿਰ। ਹੁਣ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਤੁਸੀਂ ਤੇਰਾਂ ਮੰਨੋ ਤੁਸੀਂ।
ਤੇ ਉਤਰਾ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਦੁੱਧ ਵੱਧ ਹੋਊ, ਤੇਰਾਂ ਮੰਨੋ।
ਇਹਨੂੰ ਅੱਜ ਹੋ ਗਏ ਜੇ ਅੱਠ ਦਿਨ ਹੋ ਗਏ ਕਿ ਸੱਤ ਅੱਠ ਦਿਨ ਹੋ ਗਏ ਅਜੇ
ਸੱਤ ਅੱਠ ਦਿਨ ਹੋ ਗਏ।
ਸੱਤ ਅੱਠ ਦਿਨ ਕਹਿੰਦੇ ਹੋ ਗਏ ਸੂਈ ਨੂੰ।
ਬਿਲਕੁਲ ਤਾਜ਼ੇ ਤਾਜ਼ੇ। ਪੂਛ ਤਾਂ ਸਾਹਮਣੇ ਥੱਲੇ ਨਹੀਂ ਲਾਉਂਦੇ ਜੀ।
ਮਹੀਨਾ ਕੁ ਪਹਿਲਾਂ ਕਹਿੰਦੇ ਕਿ ਸੂਪੀ ਇਹ, ਬੱਚਾ ਮਰਿਆ ਦਿੱਤਾ ਇਹਨੇ।
ਹਾਂ, ਮਹੀਨਾ ਕੁ ਪਹਿਲਾਂ।
ਕੱਚੀ ਲਈ ਵੀਰ ਜੀ ਫਾਰਮ ਚੋਂ ਇਹ।
ਕੱਚੀ ਕਹਿੰਦੇ ਲਈ ਸੀ।
ਆ ਜਾ।
ਇਹ ਜੇ ਕਹੇਗਾ ਕੋਈ ਵੀਰ ਤੇ ਪਿੱਛੇ ਵੀ ਗੱਲ ਕਰਾ ਦਾਂਗੇ ਅਸੀਂ ਜਿੱਦਾਂ ਕੋ ਆਏ।
ਠੀਕ ਹੈ ਜੀ।
ਹਾਂਜੀ, ਮੈਂ ਨੰਬਰ ਵੀ ਦੇ ਦਾਂਗੇ ਉਹਨਾਂ ਦਾ।
ਇਹ ਵੀਰ ਜੀ ਟੋਕੀ ਦੀ ਖੁਦ ਜੇ ਤੇ ਚਾਲੀ ਇੱਕ ਸੌ ਚਾਲੀ ਇੱਕ ਸੌ ਸੋਲਾਂ ਇਹਦੇ ਅੱਗੇ ਲੱਗਾ ਸੀ ਟੀਕਾ।
ਚਲੋ ਉਹ ਤੇ ਹੁਣ ਗਿਆ ਜਿਹੜਾ ਵੀ ਲੱਗਾ।
ਉਹ ਤਾਂ ਹੁਣ ਗਿਆ ਜਿਹੜਾ ਗਿਆ ਜਵਾਕ ਉਹ।
ਹਾਂਜੀ ਹਾਂਜੀ।
ਹਾਂਜੀ,
ਆਪ ਕਿਹੜੇ ਦੀ ਆ?
ਇਹ ਸਟੋਕੀ ਦੀ ਆਪ ਜੇ।
ਇਹ
ਠੀਕ ਆ।
ਹਾਂਜੀ, ਜਿਹੜਾ ਫਾਰਮ ਚੋਂ ਸਾਨੂੰ ਰਿਕਾਰਡ ਦੱਸਿਆ ਉਹਨਾਂ।
ਤੇ ਠੀਕ ਆ।
ਹਾਂਜੀ।
ਤੇ ਇਹ ਵੀ ਉਸ ਤਰ੍ਹਾਂ ਮਿਲਕ ਕਪੈਸਿਟੀ ਕਿੰਨੀ ਕੁ ਆ ਜੇ ਸਹੀ ਸਲਾਮਤ ਸੂੰਦੀ ਤੇ?
ਇਹਦੀ ਜਦੋਂ ਮੰਨ ਲਓ ਸਹੀ ਸਲਾਮਤ ਸੂੰਦੀ ਫਿਰ ਅਹ, ਪਹਿਲੇ ਸੂਏ ਨੇ ਪੰਜ ਲੀਟਰ ਦੁੱਧ ਦਿੱਤਾ, ਐਰਕਾ ਨੇ ਤੀਹ ਲੀਟਰ ਦੁੱਧ ਦੇਣਾ ਹੈ।
ਤੇਈ ਚੌਵੀ ਕਿਲੋ ਦਿੱਤਾ ਪਹਿਲੇ ਸੂਏ।
ਅੱਛਾ,
ਹਾਂਜੀ, ਤੀਹ ਬੱਤੀ ਕਿਲੋ।
ਇਹ ਥੋੜਾ ਜਿਹਾ ਇਹ ਹੋ ਗਿਆ ਕੰਮ ਇਹਦੇ ਨਾਲ।
ਇਹ ਆ ਵੀ ਹੁਣ ਕੋਈ ਖੜੇ ਕੋਈ ਸਾਂਭ ਵਾਲਾ।
ਆਪਣੀ ਸਮਝ ਨਾਲ ਖੜੇ ਕੋਈ ਵੀਰ ਆ। ਹੁਣ ਜਿਹੜਾ ਹੈਗਾ ਮੌਕੇ ਤੇ ਅਸੀਂ ਦੱਸਤਾ ਜੀ।
ਹਾਂਜੀ, ਠੀਕ ਆ।
ਕੋਈ ਅੱਗੋਂ ਜਾ ਕੇ ਸੇਵਾ ਕਰ ਲੈ, ਵੀਹ ਚੋਲੇ, ਬਾਈ ਚੋਲੇ, ਅਠਾਰਾਂ ਚੋਲੇ, ਉਹ ਅੱਗੇ ਸੇਵਾ ਦੀ ਗੱਲ।
ਤੇ ਇਹਦਾ ਫਿਰ ਮੁੱਲ
ਜੋ
ਇਹਦਾ ਪਚਵੰਜਾ ਕਰ ਦਈਏ।
ਪਚਵੰਜਾ ਹਜ਼ਾਰ ਕਿ ਕਰ ਦਈਏ ਵਿੱਚ ਮਾਨਤਨ?
ਹਾਂਜੀ, ਹੁਣ ਹੁਣ ਦੱਸਾਂ ਗੱਲ ਕੀ ਜੇ, ਹੁਣ ਬੱਚੀ ਤਾਂ ਤੁਹਾਨੂੰ ਪਤਾ ਹੈਗੀ ਪਝੱਤਰ ਹਜ਼ਾਰ ਦੀ ਸੀ, ਪਰ ਹੁਣ
ਤੁਸੀਂ ਕਰ ਦੋ ਜਿੰਨਾ ਕਰਨਾ,
ਹਾਂਜੀ ਹਾਂਜੀ,
ਥੋੜਾ ਜਿਹਾ ਕਾਰਡ ਹੋਣ ਕਰਕੇ ਹੋ ਗਿਆ ਕੰਮ।
ਆਪ ਹੀ ਕਰ ਦੋ ਫਿਰ ਜੱਸ ਨਾ।
ਤੁਸੀਂ ਕਰ ਦੋ ਜਿੰਨਾ ਕਰਨਾ,
ਦੋ ਹਜ਼ਾਰ ਕਰ ਦਈਏ,
ਪੰਜਾਹ ਦੀ ਦੇ ਦਈਏ ਫਿਰ।
ਦੇ ਦਾਂਗੇ ਵੀਰ ਜੀ।
ਬਾਕੀ ਚੱਲ ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋਰ ਹਜ਼ਾਰ ਹੋਰ ਹਜ਼ਾਰ ਛੋਟ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕੋਈ ਵੀਰ ਇੱਕ ਵਾਰੀ ਵੈੜਾਂ ਇੱਥੇ ਆਣ ਕੇ ਵੇਖਿਆ ਅੱਜ ਇੱਕ ਵਾਰੀ।
ਹਾਂਜੀ
ਆ ਵੀਰ ਜੀ, ਆ ਬੈਠ ਦੇ ਮਗਰ।
ਉਹ ਫੜ ਲਓ। ਹਾਂ,
ਇਹਦੇ ਮਗਰ ਵੱਛੀ ਆ ਜਿਹੜੀ
ਹਾਂਜੀ,
ਇਹਦੇ ਥੱਲੇ ਦੁੱਧ ਹੈਗਾ ਜੀ ਹੁਣ ਇਸ ਟਾਈਮ ਅਠਾਰਾਂ ਕਿਲੋ, ਬਿਲਕੁਲ ਤਿਆਰ ਜੀ।
ਤਿਆਰ ਜਿਹੜਾ। ਠੀਕ ਆ,
ਕੋਈ ਵੀਰ ਭਰਾ ਦੋ ਚੰਗ ਚੰਗੀ ਤਸੱਲੀ ਕਰਕੇ ਚੋਵੇ ਖੜੇ, ਜਿੱਦਾਂ ਮਰਜ਼ੀ ਖੜੇ, ਮਗਰ ਬੱਚੀ ਦੇ।
ਠੀਕ ਆ ਜੀ।
ਹਾਂਜੀ,
ਤੋਰ ਦਿਓ ਇੱਕ ਵਾਰੀ ਇੱਧਰ ਨੂੰ। ਬਾਕੀ ਚੰਗੀ ਬੇਲਦੀ ਆ ਵੀ, ਚੰਗੇ ਕੱਦ ਕਾਠ ਦੀ ਆ। ਲੈ ਜਾਓ ਜੀ।
ਹੈ ਵੀਰ ਜੀ ਠੰਡੀ ਜੇ ਵੀ। ਬਸ ਹੁਣ ਤੇ ਹੋ ਗਿਆ ਕਰਿਆ ਕਰ।
ਕਾਲੇ ਪੈ ਡੰਗਰ ਚੋਣ ਕਰਕੇ ਲੇਟ ਹੋ ਗਏ। ਵੱਛੀ ਮਗਰ ਜੇ,
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਪਲੱਸ ਹੀ ਚੱਲੇਗੀ ਹੁਣ, ਅਠਾਰਾਂ ਕਿਲੋ ਬਿਲਕੁਲ ਨੈਟ ਤਿਆਰ।
ਅੱਛਾ ਵੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਪਝੱਤਰ ਕਰ ਦਈਏ, ਦੋ ਛੱਡ ਦਈਏ,
ਕਰ ਦਈਏ ਵਿੱਚ ਮਾਨਤਾਨ ਸੱਤਰ ਦੀ ਦੇ ਦਈਏ ਵੀ।
ਹੋਰ ਹਜ਼ਾਰ ਛੋੜ ਕਰ ਦਾਂਗੇ, ਹਜ਼ਾਰ ਛੋੜ ਕਰ ਦਾਂਗੇ।
ਅੱਛਾ, ਸੱਤਰ ਚੋਂ ਵੀ ਹਜ਼ਾਰ ਛੱਡ ਦੋਗੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਝੋਟੀ ਆ,
ਇਹ
ਆ ਝੋਟੀ ਆ ਗਈ ਪਹਿਲੇ ਚਾਰ
ਸੂਈ
ਚਾਰ ਦੰਦ
ਦੰਦ।
ਸਵਾਈ ਆ।
ਹਾਂਜੀ, ਆ ਖੋਲ ਝੋਟੀ।
ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਵੀਹ ਦਿਨ ਲਾਏ, ਕੋਈ ਬੰਦਾ ਵੀਰ ਮਹੀਨਾ ਵੀ ਲਾ ਸਕਦਾ ਹੈ, ਠੀਕ ਹੈ।
ਆ ਮਹੀਨੇ ਦੇ ਲਾਗੇ ਚਲੋ ਕੱਟਾ ਹੈਗਾ ਵਾ।
ਹਾਂਜੀ, ਹਾਂ
ਬਾਕੀ ਇਹ ਆ ਵੀ ਚਲੋ ਕੱਟਾ ਵੀ ਪਲਿਆ ਪਲੋਸਾ, ਦੁੱਧ ਚੰਗਾ ਛੱਡਿਆ ਵਾ।
ਹਾਂ, ਦੁੱਧ ਚੰਗਾ ਛੱਡਣ ਦਾ ਜੀ ਨਾ। ਚਾਰ ਦੰਦ ਅਜੇ, ਚਾਰ ਦੰਦ ਜੇ,
ਆਪ ਵੀ ਝੋਟੀ ਪੂਰੀ ਜਵਾਨ ਆ ਤੇ ਮਗਰ ਕੱਟਾ ਵੀ ਜਵਾਨ ਆ।
ਚਾਰ ਦੰਦ ਆ ਜੇ।
ਛੋਟੇ ਸਿੰਗ ਦੀ ਝੋਟੀ ਆ ਜਿਹੜੀ। ਲੈ ਜਿਓ ਜੀ, ਦਿਖਾ ਦਿਓ ਦੰਦ।
ਦੰਦ ਵਿਖਾ ਦਈਏ ਆਪ ਤੇ ਸਮਰ ਉੱਥੇ ਵਿਖਾ ਦੇਣੀ ਥੋੜਾ।
ਜੇ, ਬਾਰਾਂ ਕਿਲੋ ਦੁੱਧ ਉਤਰਾ ਨੈਟ ਹੋਊਗਾ,
ਇੱਧਰ ਵੇਖਿਓ ਵੀਰ ਜੀ,
ਠੀਕ ਆ।
ਦਸ ਕਿਲੋਆਂ ਦੀ ਆਪਣੀ ਗਰੰਟੀ ਪੂਰੀ।
ਇੱਧਰ ਵੇਖਿਓ। ਡਰਦੀ
ਮੂੰਹ ਫੜਾਉਣ ਤੋਂ ਕਰਦੀ ਆ ਥੋੜਾ ਜਿਹਾ, ਕੋਸ਼ਿਸ਼ ਕਰਦੇ ਆ ਤੁਹਾਨੂੰ ਫਿਰ ਵੀ ਦੰਦ ਵਿਖਾਉਣ ਦੀ।
ਨਹੀਂ, ਡਰਦੀ
ਚਲੋ ਰਹਿਣ ਦੀ ਹੈ ਵੀਰ ਜੀ, ਨਹੀਂ ਤੇ ਆਪੇ ਕੋਈ ਵੀਰ ਆਣ ਕੇ ਚੈੱਕ ਕਰ ਲੇ। ਥੋੜਾ ਡਰਦੀ ਆ ਕਈ ਵਾਰੀ, ਫਿਰ ਪਸ਼ੂ ਤਿਲਕਣ ਦਾ ਵੀ ਡਰ ਹੁੰਦਾ ਵਾ। ਤੇ ਥਣ ਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ ਵਿੱਚ ਆ ਕੇ
ਇਹਦਾ ਵੀਰ ਜੀ ਜਵਾਬ ਖਾ
ਆ। ਵਿਖਾ ਦੇ ਜਵਾਬ।
ਦਿਖਾ ਹੀ ਦਿੰਨੇ।
ਹਾਂਜੀ ਵੀਰ ਜੀ,
ਲੈ ਜਾਓ, ਲੈ ਜਾਓ।
ਹਾਂ, ਦੇਖ ਸਕਦੇ ਜੀ ਕੱਟਾ।
ਵੇਖੋ ਵੀਰ ਜੀ ਜਵਾਬ ਦਾ,
ਠੀਕ ਹੈ ਜੀ,
ਪੂਰੀ ਮੋਟੀ ਧਾਰ।
ਚਲੋ ਕੋਈ ਨੀ, ਮਰਜ਼ੀ ਵੇਖਣਾ
ਠੀਕ ਹੈ ਜੀ।
ਹਾਂਜੀ, ਥਣ ਵੇਖੋ, ਪਹਿਲਣ ਕੱਟੀ ਹੈ, ਭਾਵੇਂ ਦੋ ਬੰਨੇ ਬਹਿ ਕੇ ਚੋਲੋ।
ਹਾਂ, ਦੇਖ ਸਕਦੇ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ
ਦੁੱਧ ਵੀਰ ਜੀ ਬਾਰਾਂ ਕਿਲੋ ਹੋਊਗਾ, ਆਪਾਂ ਦਸ ਦੀ ਗਰੰਟੀ ਆਪਣੀ।
ਤੇ ਮੁੱਲ ਇਹਦਾ?
ਮੁੱਲ ਦਾ ਕਦਾ ਕਰ ਦਈਏ,
ਮੁੱਲ ਦਾ
ਨਹੀਂ, ਵਿੱਚੋਂ ਕਰ ਦਈਏ ਕੋਈ ਮਾਨਤਾ ਨਾ।
ਤੁਸੀਂ ਕਰ ਲਓ ਜਿੰਨਾ ਕਰਨਾ
ਤੁਸੀਂ ਕਰਾ ਲਓ।
ਆਪ ਹੀ ਆਪ ਹੀ ਕਰ ਦੋ ਜੈਸਨ।
ਤਿੰਨ ਛੱਡ ਦਈਏ ਵਿੱਚੋਂ,
ਪੰਜ ਦੀ ਦੇ ਦਈਏ, ਇੱਕ ਦੀ।
ਹੋਰ ਹਜ਼ਾਰ ਛੋੜ ਕਰ ਦਈਏ,
ਠੀਕ।
ਯਾਰ ਵੀਰ ਜੀ, ਇੱਕ ਦੋ ਦੀ ਦੇ ਦਾਂਗੇ।
ਇੱਕ ਦੋ ਦੀ ਕਰਾਂਗੇ।
ਅੱਛਾ,
ਹਾਂ,
ਹਾਂਜੀ, ਹੋਰ ਕਰ ਦਾਂਗੇ, ਮਾਣ ਤਾਣ ਖੁੱਲਾ ਕਰਾਂਗੇ
ਇੱਕ।
ਖੁੱਲਾ ਕਰਾਂਗੇ। ਕੋਈ ਵੀਰ ਫੋਨ ਲਾਏ, ਸਾਰੇ
ਸਾਰੇ ਡੰਗਰਾਂ ਚੋਂ ਵੀਰ ਫੋਨ ਲਾਏ।
ਅੱਛਾ, ਸਾਰੇ ਪਸ਼ੂਆਂ 'ਚ ਖੁੱਲਾ ਮਾਨਤਾਨ ਹੋ ਜਾਊਗਾ।
ਡੰਗਰਾਂ 'ਚ ਫੋਨ ਕਰਾਂਗੇ ਸਾਰੇ, ਹਾਂ ਮਾਨ ਕਰਾਂਗੇ।
ਹਾਂਜੀ।
ਤੇ ਬਾਕੀ ਇਹ ਆ ਵੀ
ਇੱਥੇ ਜਿਹੜੀਆਂ ਸੂਈਆਂ ਮੇਰਾ ਵੀ ਚੋ ਕੇ ਤਸੱਲੀ ਕਰਕੇ ਖੜੇ, ਸਾਰੀਆਂ ਸੂਈਆਂ ਆ ਤਸੱਲੀ ਕਰਕੇ ਆਪਣੇ ਖੜੇ, ਸਾਡੇ ਕੋਲ ਇੱਥੇ ਰਹੇ ਕੋਈ ਆਣ ਕੇ।
ਹਾਂਜੀ, ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ ਹਾਂਜੀ।
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।